ਮੈਂ ਗੁਰਦਾਸਪੁਰ ਨੂੰ ਦਾਵਾ ਕਲੋਨੀ ਦੀ ਰਹਿਣ ਵਾਲੀ ਆ ਤੇ ਮੇਰਾ ਵਿਆਹ ਹੋਇਆ ਸੀ 2009 ਚ ਮੇਰੀ ਲਵ ਮੈਰਿਜ ਹੀ ਸੀ ਤੇ ਫਿਰ ਮਤਲਬ ਥੋੜੀ ਕਾਸ ਦੇ ਕਰਕੇ ਮੇਰਾ ਡਾਈਵੋਰਸ ਹੋ ਗਿਆ ਮਿਚੁਅਲ ਅੰਡਰਸਟੈਂਡਿੰਗ ਨਾਲ 2014 ਚ ਡਾਈਵੋਰਸ ਹੋ ਗਿਆ ਉਸ ਤੋਂ ਬਾਅਦ ਕੀ ਹੋਇਆ ਕਿ ਮੇਰੇ ਹਸਬੰਡ ਦਾ ਹੀ ਕਹਿਣਾ ਹੈਗਾ ਕਿ ਡਾਈਵੋਰਸ ਹੋਇਆ ਮੇਰੀ ਮੰਮੀ ਕਰਕੇ ਠੀਕ ਹੈ ਤੇ ਅਸੀਂ ਇਕੱਠੇ ਰਹਿਣਾ ਤੇ ਫਿਰ 2000 ਫਿਰ ਅਸੀਂ ਉਸ ਤੋਂ ਬਾਅਦ ਇਕੱਠੇ ਰਹਿਣਾ ਸ਼ੁਰੂ ਕਰਤਾ ਡਾਈਵੋਰਸ ਤੋਂ ਫਿਰ ਉਹੀ ਸਾਲ ਚ ਲਾਸਟ 25 ਦਸੰਬਰ 2014 ਨੂੰ ਬੇਟਾ ਹੋਇਆ ਮੇਰਾ ਫਿਰ ਮੈਂ ਬੇਟੇ ਦੇ ਕਰਕੇ ਚਲੋ ਅਡਜਸਟਮੈਂਟ ਕਰਦੀ ਰਹੀ ਪਹਿਲਾਂ ਸੈਪਰੇਟ ਰਹੀਆਂ ਜਦੋਂ ਬੇਟਾ ਹੋਇਆ ਸੈਪਰੇਟ ਰਹੀਆਂ ਮੈਂ ਆਪਣੇ ਮਾਇਕੇ ਫਿਰ ਉਸ ਤੋਂ ਬਾਅਦ ਆਇਆ ਹੋਇਆ ਕਿ ਫਿਰ ਮੇਰੀ ਜੌਬ ਲੱਗ ਗਈ 2019 ਚ ਫਿਰ ਹਸਬੰਡ ਮੇਰੇ ਨੇ ਜਿਹੜਾ ਐਕਸ ਹਸਬੰਡ ਆ ਉਹਨੇ ਮੇਰੇ ਨਾਲ ਰਹਿਣਾ ਸਟਾਰਟ ਕਰਤਾ ਜਦੋਂ ਮੇਰੀ ਜੌਬ ਲੱਗ ਗਈ ਪਹਿਲਾਂ ਨਹੀਂ ਸੀ ਰਹਿੰਦਾ ਨਾ ਮੈਨੂੰ ਰੱਖਦਾ ਸੀ ਤੇ ਮੇਰੇ ਲੋਜ਼ ਨੇ ਮੈਨੂੰ ਘਰੋਂ ਕੱਢਦਾ ਸੀਗਾ ਫਿਰ ਤੋਂ ਫਿਰ ਬੇਟੇ ਹੋਣ ਤੋਂ ਬਾਅਦ ਥੋੜੀ ਦੇਰ ਮੈਂ ਰਹੀਆਂ ਇੱਥੇ ਇੱਥੇ ਪਠਾਨਗੁਰ ਸ਼ਾਹਪੂਰ ਚੌਂਕ ਉਹਨਾਂ ਇਨ-ਲਾਸ ਦਾ ਪੁਰਾਣਾ ਜਗਾ ਘਰ ਹੀ ਤਰਲੇ ਮਿੰਦਾ ਕਰਕੇ ਕਿ ਬੇਟਾ ਤੇ ਰਹਿਣ ਦੋ ਮੈਨੂੰ ਉੱਥੇ ਉੱਥੇ ਰਹੀ ਆ ਮੇਰੇ ਹਾਰਡਲੀ ਮੇਰੇ ਖਿਆਲ ਨਾਲ ਮੈਂ ਸਾਲ ਵੀ ਨਹੀਂ ਰਹੀ ਉੱਥੇ ਫਿਰ ਉਹਨਾਂ ਨੇ ਮੈਨੂੰ ਕੜਤਾ ਗਾਲਾਂ ਗੁਲਾ ਗੜ ਕੇ ਕਰੈਕਟਰ ਦੇ ਬਾਰੇ ਬੋਲ ਕੇ ਫਿਰ ਫਿਰ ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਮਤਲਬ ਵਹੀ ਰਹਿੰਦੇ ਪਏ ਆ ਪਰ ਮੇਰੇ ਹਸਬੰਡ ਦੀਆਂ ਹਰਕਤਾਂ ਜਿਹੜੀਆਂ ਨਾ ਬੜੀਆਂ ਮਾੜੀਆਂ ਹੋ ਗਏ ਇੱਕ ਬ੍ਰਿੰਗ ਕਰਦੇ ਹੀ ਉਹਦੇ ਨਾਲ ਉਹਦੇ ਕਰਕੇ ਮੈਨੂੰ ਮਾਰ ਕੁੱਟਾਈ ਕਰਦੇ ਹੀ ਤੇ ਹੁਣ ਤਾਂ ਹੈ ਕਿ ਉਹਨੇ ਲਗਾਤਾਰ ਮੇਰੇ ਘਰ ਨਾਲ ਸਾਲ ਤੋਂ ਬੜੇ ਜ਼ਿਆਦਾ ਜੀਣਾ ਹਰਾਮ ਕਰਤਾ ਮੈਂ ਕੰਪਲੇਨ ਵੀ ਕੀਤੀ ਇੱਕ ਮੈਂ ਕੀਤੀ 14 ਜੁਲਾਈ ਨੂੰ ਉਹਦੇ ਚੋਂ ਮਾਫੀ ਮੰਗ ਕੇ ਚਲਾ ਗਿਆ ਸਾਹਿਲ ਸ਼ਰਮਾ ਉਹਦਾ ਨਾਮ ਹਸਬੰਡ ਦਾ ਠੀਕ ਹੈ ਪਧਾਨਗੁਰ ਬਰਨ ਵਾਲਾ ਉਹਨਾਂ ਸੇ ਕੱਟੇ ਰਹ ਰਹੇ ਪਰ ਇਹਨੇ ਫਿਰ ਮੈਨੂੰ ਨਾ ਚਾਰ 4 ਅਕਤੂਬਰ ਨੂੰ ਮੈਨੂੰ ਮਾਰਿਆ ਮੈਂ ਐਮਐਲਆਰ ਕਟਵਾਈ ਮੈਂ ਪੁਲਿਸ ਦੇ ਵੀ ਆਈ ਕਿ ਮੇਰੇ ਨਾਲ ਕੋਈ ਮਤਲਬ ਕਾਰਵਾਈ ਕੀਤੀ ਜਾਏ ਮੇ ਕੋਲ ਛੋਟਾ ਜਿਹਾ ਫੁਟੇਜ ਵੀ ਹੈਗਾ ਜਿਹੜਾ ਉਹਨੇ ਮੈਨੂੰ ਕੁੱਟਿਆ ਪਰ ਪੁਲਿਸ ਵਾਲਿਆਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਉਹਦਾ ਮੈਨੂੰ ਇਹੀ ਕਹਿਣਾ ਸੀ ਮੇਰੇ ਹਸਬੰਦ ਦਾ ਕਿ ਤੂੰ ਜੋ ਕਰਨਾ ਕਰ ਲਾ ਮੈਂ ਪੁਲਿਸ ਤੇ ਪੈਸੇ ਚੜਾਉਂਦੇ ਆ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ ਅੱਜ ਜਦ ਮੈਂ ਆਪਣੇ ਬੇਟੇ ਨੂੰ ਛੱਡ ਕੇ ਕਿਸੇ ਰਿਲੇਟਿਵ ਦੇ ਘਰੇ ਤੇ 아이సి리아 ਰੀਆ ਜਿਮ ਮੈਨੋ ਰੀਆ ਮਹਾਜਲਦਾ ਮੈਂ ਉੱਤੇ ਜਿਮ ਚਾਈ ਸੀ ਤੇ ਉਹ ਮੈਨੂੰ ਫੋਲੋ ਕਰਦਾ ਆ ਹਨਾ ਉਹ ਮੇਰੇ ਪਿੱਛੇ ਆ ਗਿਆ ਉਹਨੇ ਉੱਥੇ ਮੈਨੂੰ ਮਾਰਨਾ ਗੁੱਟਨਾ ਸਟਾਰਟ ਕਰਤਾ ਫਿਰ ਉਹਨੇ ਨਾਈਫ ਗੱਡੀ ਗੱਡੀ ਚੋਂ ਤੇ ਉਹ ਉਹਦਾ ਇਹੀ ਕਹਣਾ ਕਿ ਦੋ ਘਾਰਾ ਕੋਠੀਆਂ ਦੋ ਉਹ ਮੇਰੇ ਨਾਮ ਹੈ ਕਿਉਂ ਮੇਰੇ ਨਾਮ ਕਰ ਰਿਓ ਤੇ ਰਹਿਣਾ ਵੀ ਮੈਂ ਤੇਰੇ ਨਾਲ ਜ਼ਬਰਦਸਤੀ ਤੇ ਮਾਰ ਕੁੱਟਾਈ ਵੀ ਮਤਲਬ ਤੂੰ ਸਹੀ ਜਜਵੇਂ ਤੂੰ ਪਹਿਲਾਂ ਸਿੰਦੀ ਪਰ ਇਸ ਵਾਰੀ ਮੈਂ ਨਹੀਂ ਉਹਨੂੰ ਮੈਂ ਕਿਹਾ ਕਿ ਨਹੀਂ ਮੈਂ ਤੇਰੇ ਨਾਲ ਨਹੀਂ ਰਹਿਣਾ ਬਹੁਤ ਹੋ ਗਿਆ ਤੇ ਜਿਵੇਂ ਉਹ ਮੇਰੇ ਮਾਰ ਕੇ ਗਿਆ ਸ਼ਾਰਪ ਬਲੰਟ ਮੇਰੇ ਮਤਲਬ ਇੰਜਰੀਜ਼ ਹੋਈਆਂ ਹੱਥ ਤੇ ਆਂ ਔਰ ਪੇਟ ਤੇ ਆਂ ਕੰਪਲੇਨ ਮੈਂ ਸਰ ਪਹਿਲਾਂ ਵੀ ਕੀਤੀ ਹੈ ਪਰ ਮੇਰੀ ਫਿਲਹਾਲ ਨਹੀਂ ਹਲੇ ਕੋਈ ਕਾਰਵਾਈ ਹੋਈ ਹੁਣ ਅੱਗੇ ਪਤਾ ਨਹੀਂ ਹੁੰਦਾ ਸਰ ਮੈਂ ਇਹ ਕਹਿੰਨੀ ਹੋਂ ਤੇ ਕਾਰਵਾਈ ਕੀਤੀ ਜਾਏ ਉਹਦੇ ਤੇ ਉਹਦੀ ਪੂਰੀ ਫੈਮਿਲੀ ਤੇ ਕੀਤੀ ਜਾਏ ਉਹਦੇ ਫਾਦਰ ਐ ਐਸ ਐਚ ਯੂ ਉਹ ਮੈਨੂੰ ਉਹਦੀ ਵੀ ਧੋਸ ਦਿੰਦਾ